ਨਵਪ੍ਰੀਤ।
ਹਾਂਜੀ।
ਉਹ ਤੇ ਫੋਨ 'ਚ ਹੀ ਧਿਆਨ ਰੱਖਿਆ ਵਾ, ਆਪਣੀ ਪੜ੍ਹਾਈ ਕਰ ਲੋ।
ਪੜ੍ਹ ਲੈਂਦੇ, ਪੜ੍ਹਾਈ ਭੱਜੀ ਚੱਲੀ ਆ।
ਚੱਲ ਇੱਧਰ ਆ, ਮੈਂ ਪੜਾਵਾਂ।
ਉਹ ਮੈਂ ਨਹੀਂ ਪੜ੍ਹਨਾ, ਮੇਰਾ ਨਹੀਂ ਮਨ ਕਰਦਾ ਐਵੇਂ।
ਉਹ ਤੇ ਕਿਉਂ ਨਹੀਂ ਮਨ ਕਰਦਾ? ਜੇ ਆਪਾਂ ਪੜਾਂਗੇ ਤੇ ਕੁਝ ਬਣਾਂਗੇ।
ਉਦਾਂ ਵੀ ਬਣੀ ਜਾਣਾ, ਕਿਤੇ ਨਹੀਂ ਕਾ ਪੜ੍ਹ ਚੱਲਾ।
ਪੜ੍ਹਾਈ ਤੋਂ ਬਗੈਰ ਕਿਤੇ ਨਹੀਂ ਕੁਝ ਬਣ ਸਕਦਾ, ਠੀਕ ਹੈ? ਜੇ ਪੜ੍ਹ ਪੜਾਂਗੇ ਤੇ ਫੇਰ ਹੀ ਆ। ਚੱਲ ਇੱਧਰ ਆ, ਪੜ੍ਹ।
ਮੈਂ ਨਹੀਂ ਪੜ੍ਹਨਾ, ਪਹਿਲਾਂ ਰੂਹ ਅਫਜ਼ਾ ਬਣਾ ਕੇ ਦੋ।
ਨਵਪ੍ਰੀਤ, ਜੇ ਮੈਂ ਤੈਨੂੰ ਪੜਾਉਣ ਡਾਉਣੀ ਆ, ਤੇਰਾ ਖਾਣ ਪੀਣ ਵੱਲ ਧਿਆਨ ਹੁੰਦਾ ਵਾ। ਕਾਚੇ ਕਦੀ ਮੈਨੂੰ ਪਾਣੀ ਲਿਆ ਦਿਓ, ਕਦੀ ਰੂਹ ਅਫਜ਼ਾ ਬਣਾ ਦਿਓ, ਕਦੀ ਮੈਨੂੰ ਰੋਟੀ ਲਿਆ ਦਿਓ, ਭੁੱਖ ਲੱਗ ਜਾਂਦੀ ਤੈਨੂੰ। ਤੂੰ ਪੜ੍ਹਾਈ ਨੂੰ ਕਿਹੜਾ ਟਾਈਮ ਦੇਣਾ ਵਾ, ਇਹ ਦੱਸ ਮੈਨੂੰ।
ਪਹਿਲਾਂ ਮੈਨੂੰ ਰੂਹ ਅਫਜ਼ਾ ਲੈ ਕੇ ਦੋ, ਪੜ੍ਹਾਈ ਪੜ੍ਹਾਈ ਲਾਈ ਤੁਸੀਂ ਉਦੋਂ ਦੀ, ਸਿਰ ਖਾ ਲਿਆ ਵਾ। ਐਵੇਂ ਹੀ।
ਇੱਕ ਮੇਰੀ ਗੱਲ ਸੁਣ, ਤੇਰਾ ਬੋਲ ਪਾਣੀ ਇੰਨਾ ਕਿਉਂ ਵਿਗੜਿਆ ਪੁੱਤ?
ਸਹੀ ਮੇਰਾ ਤੁਹਾਨੂੰ ਲੱਗਦਾ ਐਵੇਂ ਹੀ।
ਮਾਨ ਤਾਂ ਭਾਵੇਂ ਤੇਰੀ ਸਕੀ ਭੈਣ ਨਹੀਂ ਆ, ਪਰ ਉਹ ਵੇਖ ਲਾ ਬੋਲਦੀ ਵੀ ਮੈਨੂੰ ਕਿੰਨਾ ਸੋਹਣਾ ਵਾ।
ਹੁਣ ਤੂੰ ਉਹਦੀਆਂ ਚੁਗਲੀਆਂ ਕਰੀ ਜਾਣੀਆਂ, ਉਹ ਤੇ ਆਪਣੇ ਨਾਨਕੇ ਚਲ ਗਈ, ਮੈਨੂੰ ਲੈ ਕੇ ਗਈ ਤੂੰ?
ਤੇ ਤੇਰੇ ਨਾਨਕੇ ਵੀ ਪੁੱਤ ਜਾਵਾਂਗੇ, ਪਹਿਲਾਂ ਅਸੀਂ ਦੀਦੀ ਨੂੰ ਲੈ ਕੇ ਆਉਣਾ ਵਾ।
ਐਵੇਂ ਹੀ, ਉਹ ਤੇ ਚਲ ਗਈ ਆ।
ਦੀਦੀ ਨੂੰ ਲੈਣ ਜਾਣਾ ਆਪਾਂ ਕੱਲ ਨੂੰ।
ਕੱਲ ਮੈਂ ਆਪਣੇ ਨਾਨਕੇ ਜਾਣਾ ਵਾ, ਮੇਰੇ ਪਿੱਛੇ ਮੋਟਰਸਾਈਕਲ ਤੇ ਬਹਿ ਕੇ ਨਹੀਂ ਜਾਣਾ, ਚੱਲ ਜੀ, ਨਹੀਂ ਜਾਣਾ ਨਾ ਜਾਈ।
ਮੇਰੀ ਗੱਲ ਸੁਣ ਪੁੱਤ, ਗੁੱਡ ਬੱਚੇ ਬਣੀਦਾ ਹੁੰਦਾ ਵਾ। ਦੀਦੀ ਘਰ ਆਊਗੀ, ਨਾਲ ਆਪਾਂ ਉਹਨੂੰ ਨਾਲ ਲੈ ਕੇ ਤੇ ਫਿਰ ਆਪਣੇ ਨਾਨਕੇ ਜਾਵਾਂਗੇ।
ਉਹ ਮੈਂ ਨਹੀਂ ਜਾਣਾ, ਮੈਂ ਚੱਲਾਂ ਆਪਣੇ ਘਰ ਨਾਨਕੇ, ਠੀਕ ਆ? ਤੇ ਤੁਸੀਂ ਜਾਣਾ ਉੱਥੇ ਚੱਲ ਜਿਓ, ਮੇਰੇ ਕੋਲ ਨਹੀਂ ਉੱਥੇ ਜਾਇਆ ਜਾਂਦਾ। ਐਵੇਂ ਹੀ ਬੋਲੀ ਜਾਂਦੇ ਆ।
ਨਾਪੇ ਤੂੰ ਤੇ ਦਿਨੋਂ ਦਿਨ ਵਿਗੜਦਾ ਹੀ ਜਾਂਦਾ। ਮੈਂ ਹਾਲੇ ਤੇਰੇ ਪਾਪਾ ਨੂੰ ਵੀ ਕੁਛ ਦੱਸਦੀ, ਜੇ ਮੈਂ ਉਹਨੂੰ ਦੱਸਾਂ ਫਿਰ ਤੂੰ ਚੰਗਾ ਰਹੂੰਗਾ?
ਮੈਂ ਕੀ ਕਰਨਾ, ਜੇ ਮੈਂ ਮਾੜਾ ਜਿਹਾ ਤੁਹਾਨੂੰ ਕੱਖ ਕਹਿ ਦੇਣਾ ਤੇ ਤੁਸੀਂ ਮੈਨੂੰ ਖਿਜੇ ਪੈਂਦੇ, ਖਿਜੇ ਜਿਹਨੂੰ ਕਹਿੰਦੇ ਪੂਰਾ।
ਮੇਰੀ ਗੱਲ ਸੁਣ, ਗੁੱਡ ਬੱਚੇ ਏਦਾਂ ਨਹੀਂ ਬੋਲਦੇ ਹੁੰਦੇ, ਠੀਕ ਆ?
ਤੁਹਾਨੂੰ ਮੈਂ ਹੁਣ ਦੱਸੋ ਕਿੱਦਾਂ ਕਿਹਾ ਵੀ ਮੈਨੂੰ ਰੂਹ ਅਫਜ਼ਾ ਬਣਾ ਕੇ ਦੋ, ਬਣਾ ਕੇ ਦਿੱਤਾ?
ਪੁੱਤ, ਜਦੋਂ ਤੂੰ ਪੜ੍ਹਾਈ ਦਾ ਟਾਈਮ ਹੁੰਦਾ ਉਦੋਂ ਹੀ ਖਾਣ ਪੀਣ ਦੀਆਂ ਸਾਰੇ ਟੌਪਿਕ ਵਿੱਚ ਪਾਉਣੇ ਹੁੰਦੇ ਆ, ਭੁੱਖ ਲੱਗਣ ਦੇ ਸਾਰੇ। ਉਦਾਂ ਤੂੰ ਫੋਨ ਤੇ ਲੱਗਾ ਰਵੇਂ ਕਦੀ ਰੋਟੀ ਵੀ ਨਹੀਂ ਬਣਦੀ।
ਮੈਂ ਭੁੱਖ ਦਾ ਨਾ ਪਾਣੀ ਦਾ ਕੋਈ ਵੀ ਟਾਈਮ ਚੇਂਜ ਨਹੀਂ ਕਰਨਾ, ਆਪਣੇ ਰੋ- ਪੜ੍ਹਾਈ ਦਾ ਕਰ ਲੋ, ਰੋਟੀ ਪਾਣੀ ਦਾ ਨਹੀਂ ਟਾਈਮ ਚੇਂਜ ਹੁੰਦਾ ਮੇਰੇ ਕੋ।
ਕੱਲ ਨੂੰ ਕ- ਮਾਨਤ ਨੂੰ ਲੈਣ ਜਾਣਾ ਵਾ ਤੇ ਮੈਂ ਹਾਲੇ ਕੱਪੜੇ ਪ੍ਰੈਸ ਕਰਨੇ, ਮੇਰੇ ਕੋਲ ਥੋੜਾ ਜਿਹਾ ਟਾਈਮ ਪੜ੍ਹਾਈ ਤੇ ਲਵਾ ਲਾ, ਫਿਰ ਮੈਂ ਰੋਟੀ ਵੀ ਕਰਨੀ,
ਓ ਯਾਰ, ਮੈਂ ਨਹੀਂ ਪੜ੍ਹਨਾ, ਐਵੇਂ ਸਿਰ ਹੀ ਖਾ ਲਿਆ ਤੂੰ ਮੇਰਾ।
ਰੋਟੀ ਬਣਾਉਣੀ ਮੁੜ ਕੇ। ਮੈਂ ਏਦਾਂ ਨਾ ਕਰਿਆ ਪੁੱਤ, ਪੜ੍ਹ ਹੀ ਕੰਮ ਆਉਣੀ ਆ, ਫਿਰ ਟੀਚਰ ਕੱਲ ਕੁੱਟਣਗੇ ਤੈਨੂੰ, ਟੈਸਟ ਮਿਲੇ ਆ।
ਉਹ ਚੁੱਪ ਕਰ ਜਾ, ਨਹੀਂ ਬਣਾ ਕੇ ਦੇਣਾ ਰੂਹ ਅਫਜ਼ਾ, ਨਾ ਬਣਾ ਕੇ ਦੇ, ਠੀਕ ਆ?
ਚੱਲ ਮੈਂ ਰੂਹ ਅਫਜ਼ਾ ਬਣਾ ਕੇ ਲਿਆ ਦਿੰਦੀ ਆ, ਫਿਰ ਪੜੂੰਗਾ।
ਹਾਂ, ਠੀਕ ਆ।
ਚੱਲ ਠੀਕ ਆ, ਫਿਰ ਪੜ੍ਹਨਾ ਹੀ ਓ। ਮੇਰਾ ਪੁੱਤ ਰੂਹ ਅਫਜ਼ਾ ਮੰਗਣ ਡਿਆ ਵਾ ਕਿ ਮੈਂ ਫੇਰ ਪੜ੍ਹਨਾ ਵਾ ਪੀ ਕੇ। ਰੂਹ ਅਫਜ਼ਾ ਬਣਾ ਹੀ ਦਿੰਨੀ ਆ, ਇਹਨੇ ਵੀ ਏਡਾ ਢੀਠ ਹੋਣ ਤੱਕ ਪੜ੍ਹਨਾ ਨਹੀਂ ਆ। ਬਣਾ ਕੇ ਤੇ ਦੇਣਾ ਹੀ ਪੈਣਾ ਵਾ, ਬਣਾ ਹੀ ਦਿੰਨੀ ਆ। ਨਵਪ੍ਰੀਤ ਨਾਲੋਂ ਤੇ ਅਮਾਨਤਪ੍ਰੀਤ ਚੰਗੀ ਆ, ਬੋਲਣਾ ਚਾਲਣਾ ਤਾਂ ਆਉਂਦਾ ਹੀ ਆ। ਨਵਪ੍ਰੀਤ ਥਾਨੀ ਨੂੰ ਪਤਾ ਨਹੀਂ ਕੀ ਗੱਲ ਆ, ਕਿੱਦਾਂ ਬੋਲਦਾ ਵਾ, ਕੌਣ ਇਹਨੂੰ ਸਿਖਾਲਦਾ ਮਾੜੀ ਬੋਲੀ? ਕਦੀ ਮੰਮਾ ਜੀ ਨਹੀਂ, ਕਦੀ ਪਾਪਾ ਜੀ ਨਹੀਂ, ਡਾਇਰੈਕਟ ਹੀ ਬੋਲੀ ਤੇ ਆਪਣੀ ਬੋਲੀ ਜਾਂਦਾ ਰਹਿੰਦਾ। ਮੈਂ ਤੇ ਇਦਾਂ ਦਾ ਕੁਛ ਸਿਖਾਉਂਦੀ ਨਹੀਂ ਆ ਤੇ ਇਹ ਕਿੱਥੇ ਚਲ ਗਿਆ ਵਾ?
ਰੂਹ ਅਫਜ਼ਾ ਦੇ ਬਣਾ ਕੇ ਦੇਣਾ ਹੀ ਪੈਣਾ ਹੁਣ, ਬਣਾ ਦਿੰਨੀ ਆ। ਉਹਨਾਂ ਤੱਕ ਇਹਨੇ ਵੀ ਨਹੀਂ ਪੜ੍ਹਨਾ ਤੇ ਨਾ ਇਹਨੇ ਖਹਿੜਾ ਹੀ ਛੱਡਣਾ ਮੇਰਾ। ਮੈਂ ਤਾਂ ਹਾਲੇ ਕੱਪੜੇ ਵੀ ਪ੍ਰੈਸ ਕਰਨੇ ਕੱਲ ਨੂੰ ਵਾਂਢੇ ਜਾਣ ਦੇ। ਨੱਪ ਦੇ ਚਲੋ।
ਆ ਗਿਆ ਆਪਣਾ ਆਪਾ।
ਹਾਂਜੀ,
ਹਾਂਜੀ, ਕੀ ਬਣ ਡਿਆ?
ਆ ਗਏ ਸਰਦਾਰ ਜੀ ਤੁਸੀਂ ਵੀ?
ਪਾਪਾ ਸ਼ਿਕਾਰ।
ਆ ਗਏ ਜੀ, ਆ ਗਏ। ਸਤਿ ਸ੍ਰੀ ਅਕਾਲ। ਕੀ ਬਣਦਾ ਵਾ?
ਕੁਛ ਨਹੀਂ, ਨਾਪਰੀ ਨੂੰ ਪੜਾਉਣ ਦੀ ਤੇ ਰੂਹ ਅਫਜ਼ਾ ਬਣਾਇਆ ਸੀਗਾ।
ਵਾਹ ਜੀ ਵਾਹ, ਬੜੀ ਨਾਪਰੀ ਦੀ ਸੇਵਾ ਹੁੰਦੀ ਅੱਜ ਦੇ ਪੁੱਤਰ ਦੀ। ਐ ਦੱਸਦਾ ਨਹੀਂ ਓਏ।
ਹਾਂਜੀ, ਆ ਲਓ, ਤੁਸੀਂ ਪੀ ਲਓ।
ਪੀ ਲਓ ਤੁਸੀਂ, ਮੈਂ ਰੋਟੀ ਖਾ ਕੇ ਪੀ ਲੂੰਗਾ।
ਨਹੀਂ, ਤੁਸੀਂ ਪੀਓ, ਕੋਈ ਗੱਲ ਨਹੀਂ, ਤੁਸੀਂ ਪੀ ਲਓ ਤੇ ਮੈਂ ਬਾਅਦ ਚ ਪੀ ਲੂੰ।
ਹੂੰ ਗਲਾਸ ਹੀ ਬੜਾ ਤਗੜਾ ਵਾ।
ਗਲਾਸ ਵੱਡੇ ਹੀ ਆ, ਗਰਮੀ ਚ ਵਾਰਾ ਖਾਂਦੇ ਆ।
ਹੂੰ ਕੀ ਗੱਲ ਓਏ, ਪੜਿਆ ਵੀ ਆ ਕੁਛ ਕਿ ਨਹੀਂ?
ਹਾਂਜੀ, ਬੜਿਆ।
ਹੂੰ ਪੜ੍ਹ ਪੜ੍ਹਾਈ ਕੀਤੀ ਥੋੜੀ ਬਲੀ?
ਹਾਂਜੀ, ਪੜ੍ਹਾਈ ਤੇ ਕੀਤੀ ਆ।
ਚਲੋ ਵਧੀਆ, ਚੰਗੀ ਗੱਲ।
ਹਾਂਜੀ, ਪੜ੍ਹਾ ਕੇ ਤੇ ਹਟੀ। ਇਹਨੇ ਆਂਦਾ ਸੀ ਮੇਰਾ ਦਿਲ ਕਰਨ ਡਿਆ ਕੋਈ ਠੰਡੀ ਜਿਹੀ ਚੀਜ਼ ਖਾਣ ਨੂੰ, ਤੇ ਮੈਂ ਚੱਲ ਇਹ ਬਣਾ ਦਿੰਦੀ ਆ। ਜਿੱਦ ਡਿਆ ਹੀ ਕਰਨ, ਆਂਦਾ ਮੈਨੂੰ ਬਣਾ ਕੇ ਦਓ ਕੁਛ।
ਆਹਾ, ਸਵਾਦ ਬਣਿਆ। ਨਾਲ ਫੜੋ। ਆ ਕੌਣ ਕੌਣ ਡਿਆ ਵਾ ਆਵਾਜ਼ਾਂ ਮਾਰਨ?
ਬਾਹਰ ਮੈਂ ਜਾਓ ਦੇਖੋ ਆਪਣਾ।
ਆ ਗਿਆ, ਆ ਗਿਆ ਭਾਜੀ, ਆ ਗਿਆ।
ਪੀਲਾ, ਇਹ ਵੀ ਪੀਲਾ, ਕੋਈ ਗੱਲ ਨਹੀਂ। ਮੇਰੀ ਗੱਲ ਸੁਣ, ਵੇਖ ਲਾ ਤੇਰੇ ਪਾਪਾ ਆਏ, ਠੀਕ ਆ? ਤੇ ਮੈਂ ਉਹਨਾਂ ਨੂੰ ਤਾਂ ਵੀ ਉਹਨਾਂ ਮੈਨੂੰ ਆਖਿਆ ਕਿ ਤੂੰ ਪੜ੍ਹਨ ਡਿਆ ਨਾਪ੍ਰੀਤ ਕਿ ਨਹੀਂ, ਤੇ ਮੈਂ ਤਾਂ ਵੀ ਉਹਨਾਂ ਨੂੰ ਆਖਿਆ ਕਿ ਨਾਪ੍ਰੀਤ ਪੜ੍ਹ ਕੇ ਹਟਿਆ ਵਾ, ਤੇ ਤੂੰ ਮੇਰਾ ਪੁੱਤ ਪੜ੍ਹਾਈ ਕਰਿਆ ਕਰ, ਠੀਕ ਆ? ਤੇ ਤੂੰ ਏਦਾਂ ਨਾ ਕਰਿਆ ਕਰ, ਜਿੱਦ ਨਾ ਕਰਿਆ ਕਰ ਕਿਸੇ ਗੱਲ ਦੀ। ਮੈਂ ਤੇਰੇ ਪਰਦੇ ਵੇਲਾ ਕਿੰਨੇ ਪਾਉਂਦੀ ਆ ਤੇਰੇ ਪਾਪਾ ਕੋ।
ਭਾਈ ਯਾਰ, ਮੈਂ ਤੈਨੂੰ ਕਾ ਕਹਿਣ ਡਿਆ ਸਾਨ ਕੀਤਾ ਜੇ ਪਰਦਾ ਪਾਤਾ ਇੱਕ ਐਵੇਂ ਹੀ।
ਪੁੱਤ, ਏਦਾਂ ਥੋੜੀ ਬੋਲੀ ਦਾ ਹੁੰਦਾ ਵਾ। ਤੈਨੂੰ ਮੈਂ ਨਾਲ ਨਾਲ ਸਮਝਾਉਣ ਵੀ ਡਈ ਵੀ ਮੰਮਾ ਪਾਪਾ ਨੂੰ ਵਧੀਆ ਤਰੀਕੇ ਨਾਲ ਬੋਲੀ ਦਾ ਹੁੰਦਾ ਵਾ।
ਚੰਗਾ ਹੀ ਬੋਲਿਆ ਤੁਹਾਨੂੰ, ਭਾਵੇਂ ਕੀ ਹੋ ਜਾਂਦਾ ਵਾ, ਫੇਰ ਸਿਰ ਖਾਣ ਡੈ ਪੈਂਦੇ ਆ। ਚੰਗਾ
ਪੁੱਤ, ਏਦਾਂ ਥੋੜੀ ਬੋਲੀਦਾ ਹੋਈਦਾ ਵਾ। ਵੱਡੇ ਹੋਇਆ ਵੀ ਤੇਰੀ ਆਦਤ ਨਾਲ ਜਾਊਗੀ। ਹਾਲੇ ਤਾਂ ਤੂੰ ਨਿੱਕਾ ਵਾ ਤੇ ਤੂੰ ਸਾਨੂੰ ਏਦਾਂ ਬੋਲਦਾ ਵਾ।
ਓ ਯਾਰ, ਚੁੱਪ ਕਰ ਜੋ, ਸਿਰ ਖਾਈ ਜਾਂਦੇ ਖਾਈ ਜਾਂਦੇ ਮੇਰਾ ਤੁਸੀਂ
ਹੁਣ ਤੋਂ ਸਿਰ ਖਾਦਾ ਤੇਰਾ ਕੰਮ ਆਊਗਾ।
ਐਵੇਂ ਹੀ।
ਵੀ ਤੈਨੂੰ ਹੁਣ ਸਮਝਾਉਂਦਿਆਂ ਸਮਝਾਉਂਦਿਆਂ ਮੇਰਾ ਸਿਰ
ਕਾਹਦਾ ਰਹਿਣਾ, ਖਾ ਖਾ ਕੇ ਤੇ ਤੁਸੀਂ ਸਿਰ ਏਡਾ ਕੁ ਕਰ ਦੇਣਾ ਮੇਰਾ, ਸਿਰ ਰਹਿਣਾ ਮੇਰਾ ਐਵੇਂ ਹੀ।
ਮੱਤ ਨਾ ਲਵੀਂ ਫਿਰ।
ਨਹੀਂ ਲੈਣਾ।
ਕਿੰਨੇ ਕੁ ਤੇਰੇ ਪਾਪਾ ਕੋ ਪਰਦੇ ਪਾਊ ਤੇਰੇ?
ਚਾਹੀਦੀ ਵੀ ਨਹੀਂ। ਇੱਕ ਹੀ ਪਰਦਾ ਪਾਦਾ ਸਾਨ ਕਰਤਾ, ਇੱਕ ਪਰਦਾ ਪਾ ਕੇ ਮੇਰਾ
ਅੱਛਾ,
ਐਵੇਂ ਹੀ।
ਕਦੀ ਤੂੰ ਉਹ ਫਿਰਨ ਨਿਕਲ ਜਾਂਦਾ ਤਾਂ ਮੈਨੂੰ ਉਹ ਪੁੱਛਦੇ ਆ ਵੀ ਕਿੱਥੇ ਗਿਆ ਨਾਪ੍ਰੀਤ। ਮੈਂ ਤਾਂ ਕਹਿੰਦੀ ਰਹਿੰਦੀ ਇੱਥੇ ਹੀ, ਇੱਥੇ ਹੀ ਆ।
ਓਏ ਹੋਏ, ਕੱਲ ਚਲ ਗਿਆ ਮਾੜਾ ਘਰੋਂ ਬਾਹਰ, ਤੂੰ ਕੰਮ ਤੇ ਕੰਮ ਦੱਸੀ ਜਾਨੀ ਸੀ ਤੇ ਤੂੰ ਤੇ ਹਟਦੀ ਨਹੀਂ ਹੁਣ।
ਮਾਵਾਂ ਰੱਬ ਨੇ ਲੱਗਦਾ ਇਹੋ ਕੰਮ ਨੂੰ ਬਣਾਈਆਂ ਵਾ।
ਆਹੋ, ਇਹੋ ਨੇ ਬਣਾਈਆਂ, ਠੀਕ ਆ, ਸੁਣ ਲਿਆ।
ਧੀਆਂ ਪੁੱਤਾਂ ਦੀਆਂ ਗੱਲਾਂ ਛਪਾਈ ਰੱਖਣੀਆਂ ਪਿਓ ਕੋ।
ਤੈਨੂੰ ਸਮਝ ਹੀ ਨਹੀਂ ਲੱਗਦੀ ਵੀ ਮੇਰੀ ਮੰਮਾ ਮੇਰੇ ਬਦਲੇ ਕੀ ਕਰਦੀ ਫਿਰਦੀ ਹੈ, ਮੇਰੇ ਪਾਪਾ ਨੂੰ ਨਹੀਂ ਦੱਸਦੀ।
ਓ ਯਾਰ, ਤੂੰ ਇੱਕ ਗੱਲ ਹੀ ਕਹਿਤੀ ਆ, ਸੁਣਾਈ ਜਾਂਦੀ। ਕੱਲ ਮੈਂ ਮੋਟਰਸਾਈਕਲ ਤੇ ਚੱਲ ਗਿਆ, ਉਦੋਂ ਵੀ ਤੂੰ ਸੁਣਾਈ ਜਾਂਦੀ।
ਹੁਣ ਫਿਰ ਮੈਂ ਦੱਸਿਆ ਕਰਨੀ ਆ ਪਾਪਾ ਨੂੰ ਤੇਰੀਆਂ ਗੱਲਾਂ।
ਯਾਰ ਦਾਦੇ
ਨਾਪਰੀ ਤੂੰ ਪੜ੍ਹ ਲੈ, ਮੈਂ ਕੱਪੜੇ ਪ੍ਰੈਸ ਕਰ ਲਾਂ ਸਵੇਰ ਲਈ।
ਕਰ ਲੋ ਖੜਾ ਤੇ ਸੁੱਟੂ ਮੇਰਾ।
ਇਹਨਾਂ ਨੂੰ ਪੁੱਛ ਕੇ ਫੇਰ ਹੀ ਇਹਨਾਂ ਦੇ ਕੱਪੜੇ ਪ੍ਰੈਸ ਕਰਦੀ ਆ ਕਿ ਤੁਸੀਂ ਸਵੇਰੇ ਕੀ ਪਾ ਕੇ ਜਾਣਾ ਵਾ। ਪੁੱਛਦੀ ਆ ਭਲਾ ਸਰਦਾਰ ਜੀ ਨੂੰ ਕਿ ਕੱਲ ਨੂੰ ਤੁਸੀਂ ਕਿਹੜਾ ਸੂਟ ਪਾ ਕੇ ਜਾਣਾ ਵਾ, ਪੈਂਟ ਸ਼ਰਟ ਖਾਣੀ ਕਿ ਕੁੜਤਾ ਪਜਾਮਾ, ਫੇਰ ਹੀ ਪ੍ਰੈਸ ਕਰਦੀ ਆ।
ਹੂੰ।
ਆ ਗਏ ਸਰਦਾਰ ਜੀ?
ਪੜ੍ਹ ਲਾ, ਪੜ੍ਹ ਲਾ ਪੁੱਤ, ਪੜ੍ਹ ਲਾ ਆਪਣਾ।
ਤੁਸੀਂ ਕੱਲ ਨੂੰ ਕੁੜਤਾ ਪਜਾਮਾ ਕਰਨਾ ਕਿ ਜਾਂ ਪੈਂਟ ਸ਼ਰਟ ਕਰਨੀ ਜੇ?
ਮੇਰਾ ਤੂੰ ਵਾਈਟ ਕੁੜਤਾ ਪਜਾਮਾ ਕਰਦੇ, ਨਾਲ ਪੱਗ ਜਿਹੜੀ ਮਰਜ਼ੀ ਬੰਨ ਲੂੰਗਾ।
ਚਲੋ ਏਦਾਂ ਕਰ ਲਓ, ਗਰਮੀ 'ਚ ਕੁੜਤਾ ਪਜਾਮਾ ਸਹੀ ਆ।
ਆਹ ਉਹਨੇ ਉਹ ਠੀਕ ਰਹਿਣਾ ਵਾ, ਅਹ ਪੱਗ ਬੰਨ ਲਾਂਗੇ ਨਾਲ ਵਾਈਟ ਪਜਾਮਾ ਕੁੜਤਾ ਪਾ ਕੇ।
ਨਾ ਪ੍ਰੀਤ, ਤੁਸੀਂ ਕਰਨਾ
ਉਹਨੂੰ ਪੁੱਛ ਲਾ।
ਮੇਰੇ ਨਾ ਕਰੀ ਪ੍ਰੈਸ, ਮੈਂ ਜਾਣਾ ਆਪਣੇ ਨਾਨਕੇ, ਨਾ ਕਿ ਮਾਲਤ ਦੇ ਨਾਨਕੇ।
ਆਪਣੇ ਪਾਪਾ ਜਿਹੜੇ ਇੱਥੇ ਬੈਠੇ, ਇਹਨਾਂ ਨਾਲ ਗੱਲ ਕਰ ਲਾ ਕੀ ਕਹਿੰਦੇ ਆ।
ਪਾਪਾ, ਮੈਂ ਜਾਣਾ ਆਪਣੇ ਨਾਨਕੇ।
ਪੁੱਤ ਮੇਰੀ ਗੱਲ ਸੁਣ, ਪਹਿਲਾਂ ਉੱਥੋਂ ਹੋ ਗਏ ਨਾ ਕੁੜੀ ਕੋਲੋਂ, ਫੇਰ ਤੇਰੇ ਨਾਨਕੇ ਚੱਲ ਜਾਂਗੇ।
ਪਹਿਲਾਂ ਸਾਡੇ ਨਾਨਕੇ ਹੀ ਜਾਣਾ।
ਉਹ ਪਹਿਲਾਂ ਕੁੜੀ ਦੇ ਨਾਨਕੇ ਜਾਣਾ ਵਾ, ਉਹਨੂੰ ਨਾਲ ਲੈ ਕੇ ਫੇਰ ਤੇਰੇ ਨਾਨਕੇ ਜਾਵਾਂਗੇ ਸਾਰੇ ਜਾਣੇ ਇਕੱਠੇ। ਹੁਣ ਮੰਨ ਲਈ ਦੀ ਹੁੰਦੀ ਕਿਸੇ ਦੀ ਗੱਲ। ਸਾਨੂੰ ਤੇ ਡਈ ਆ ਪੁੱਛਣ, ਤੇ ਤੂੰ ਕਿਹੜੇ ਸੂਟ ਖੜਨਾ ਪਾ ਕੇ ਕੱਲ ਨੂੰ?
ਮੈਂ ਵੀ ਵੇਖ ਲੈਣੀ ਕੋਈ।
ਸੂਟ ਆਪਣੇ ਦੋ ਲੈ ਜੀ, ਦੋਹੀਂ ਥਾਈਂ ਜਾਣਾ ਪੈਣਾ ਵਾ।
ਠੀਕ ਆ।
ਤੇ ਮੇਰਾ ਵੀ ਇੱਕ ਪੈਂਟ ਕਮੀਜ਼ ਲੈ ਲਈ ਨਾਲ, ਮੁੰਡੇ ਦਾ ਲੈ ਲਈ।
ਠੀਕ ਆ।
ਦੋ ਦੋ ਸੂਟ ਲੈ ਜਿਓ, ਪਤਾ ਨਹੀਂ ਹੁੰਦਾ ਅਮ, ਦੋਵੇਂ ਪਾਸੇ ਜੇ ਗਏ ਤੇ ਰਾਤ ਲੱਗ ਵੀ ਸਕਦੀ ਹੈ।
ਚਲੋ ਵੇਖ ਲਓ।
ਹੋ ਸਕਦਾ ਅਸੀਂ ਵਾਪਸ ਆ ਜਾਈਏ ਤੇ ਹੋ ਸਕਦਾ ਰਾਤ ਵੀ ਲੱਗ ਜੇ।
ਠੀਕ ਠੀਕ ਆ।
ਉਹ ਕੁ- ਕੁੜੀ ਨੂੰ ਮੈਂ ਜਾ ਕੇ ਲੈ ਆਈਏ, ਉਹ ਤੋਂ ਬਿਨਾਂ ਨੀ ਗਾ ਸਰਨਾ।
ਉਹ ਤੋਂ ਬਗੈਰ ਤੇ ਹੁਣ ਉਹ ਤੋਂ ਬਗੈਰ ਤੇ ਹੁਣ ਮੇਰਾ ਵੀ ਨੀ ਦਿਲ ਲੱਗਣ ਡਿਆ।
ਤੇ ਵਧੀਆ ਰਵੀ ਉਹਦੇ ਨਾਲ। ਆ ਤੇਰਾ ਨੀ ਦਿਲ ਲੱਗਦਾ ਹੁਣ ਇੰਨੇ ਕੁ ਦਿਨਾਂ ਨਾਲ, ਨਾਲੇ ਤੈਨੂੰ ਪਤਾ ਲੱਗ ਗਿਆ ਵੀ ਮੁੰਡਾ ਵੀ ਨਹੀਂ ਆਖੇ ਲੱਗਦਾ ਤੇ ਕੁੜੀ ਵੱਧ ਲੱਗਦੀ ਆ, ਤੇ ਹੁਣ ਉਹਦੇ ਨਾਲ ਵਧੀਆ ਰਵੀ, ਕੱਲ ਨੂੰ ਜਾਣਾ ਵਾ ਤੇ।
ਕੋਈ ਗੱਲ ਨਹੀਂ, ਤੁਸੀਂ ਵੇਖਿਓ ਸਹੀ।
ਹਾਂ ਠੀਕ ਆ।
ਹਾਂਜੀ। ਕੱਪੜੇ ਹੁਣੇ ਹੀ ਪ੍ਰੈਸ ਕਰਕੇ ਰੱਖ ਲੈਂਦੀ ਆ, ਲਾਈਟ ਦਾ ਪਤਾ ਨਹੀਂ ਹੁੰਦਾ ਕਿਸੇ ਵੇਲੇ ਬੰਦ ਕਰ ਦੇਣਾ, ਫਿਰ ਲਾਈਟ ਆਉਂਦੀ ਨਹੀਂ ਆ। ਸਵੇਰੇ ਨਾਲੇ ਜਲਦੀ ਜਲਦੀ ਨਿਕਲ ਜਾਂਗੇ, ਉੱਦਾਂ ਹੀ ਲੇਟ ਹੋ ਜਾਣਾ ਜੇ ਮੈਂ ਕੱਲ੍ਹ ਨੂੰ ਕੱਪੜੇ ਪ੍ਰੈਸ ਕੀਤੇ ਤੇ।
ਕਿੰਨੇ ਕੁ ਵਜੇ ਤੁਰਨਾ ਸਵੇਰੇ?
ਸਵਖਤੇ ਹੀ ਜਾਵਾਂਗੇ, ਕੱਪੜੇ ਤੇ ਮੈਂ ਹੁਣੇ ਪ੍ਰੈਸ ਕਰਨ ਡੈ ਪਈ ਆ।
ਨੌ ਕੁ ਵਜੇ ਚੱਲਾਂਗੇ, ਸੁੱਖ ਤੇ ਜਾ ਕੇ ਵੀ ਕੀ ਕਰਨਾ ਵਾ।
ਹਾਂਜੀ।
ਅਗਲੇ ਵੀ ਪੋਚੇ ਪਾਚੇ ਲਾ ਲੈਣਗੇ, ਸਾਰਾ ਰੈਡੀ ਹੋ ਲੈਣਗੇ, ਸੁੱਖ ਤੇ ਇੰਨੇ ਜਾਇਆ ਨਹੀਂ ਸਰਨਾ। ਨੌ, ਸਾਢੇ ਨੌ, ਦਸ ਵਜੇ ਚੱਲਾਂਗੇ।
ਚਲੋ ਠੀਕ ਆ, ਜਿੱਦਾਂ ਤੁਸੀਂ ਕਹੋ।
ਆ ਇੰਨਾ ਕੁ ਟਾਈਮ ਜਿਹੜਾ ਠੀਕ ਆ।
ਹਾਂਜੀ।
ਆ ਫੇਰ ਮੁੜਨਾ ਵੀ ਆ ਵਾਪਸ, ਦੋ ਘੰਟੇ ਉੱਧਰ ਬਹਿ ਲਾਂਗੇ ਤੇ ਦੋ ਤਿੰਨ ਘੰਟੇ ਉੱਧਰ ਲਾ ਕੇ ਤੇ ਚੱਲ ਆਪਣੇ ਘਰ ਆਵਾਂਗੇ।
ਕੋਈ ਗੱਲ ਨਹੀਂ। ਹਾਂਜੀ ਹਾਂਜੀ।
ਠੀਕ ਆ ਨਾ?
ਹਾਂਜੀ ਠੀਕ ਆ, ਮੈਨੂੰ ਤਾਂ ਚਾਅ ਹੀ ਬੜਾ ਮਾਤ ਕੋ ਜਾਣ ਦਾ।
ਚਲੋ ਚਾਅ ਦਾ ਤੇ ਹੁਣ ਉੱਥੇ ਪਤਾ ਲੱਗੂ ਕੁੜੀ ਵੀ ਤੇਰਾ ਕਰਦੀ ਕਿ ਨਹੀਂ।
ਕਰੂਗੀ, ਉਹ ਤੇ ਅੱਗੇ ਮੇਰਾ ਕਰਦੀ ਸੀ, ਹੁਣ ਕਿਉਂ ਨਾ ਕਰੂਗੀ।
ਚਲੋ ਕਰੂਗੀ ਤੇ ਚੰਗੀ ਗੱਲ ਵਾ, ਸਾਨੂੰ ਤੇ ਸੁੱਖ ਹੀ ਚਾਹੀਦਾ ਵਾ।
ਹਾਂਜੀ।
ਘਰ ਸੁੱਖ ਵਸਿਆ ਤੇ ਬਾਹਰ ਸੁੱਖ ਪਾਇਆ, ਕਹਿੰਦੇ ਹੁੰਦੇ ਨਾ, ਬਾਬੇ ਨੇ ਲਿਖਿਆ ਬਾਣੀ 'ਚ।
ਹਾਂਜੀ ਹਾਂਜੀ।
ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ।